ਬਾਬਾ ਅਲਮਸਤ ਜੀ ਜੋ ਸਿੱਖੀ ਦਾ ਪ੍ਰਚਾਰ ਕਰਦੇ ਹੋਏ Nanak mata ਵਾਲੇ ਸਥਾਨ ਤੇ ਪਹੁੰਚੇ। ਇੱਥੇ ਪਿੱਪਲ ਦੇ ਰੁੱਖ ਦੇ ਉੱਪਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪੰਜੇ ਦੇ ਪ੍ਰਤੱਖ ਨਿਸ਼ਾਨ ਦੇਖੇ ਹਨ। ਇੱਥੇ ਰਹਿ ਕਰਕੇ ਧੂਪ ਬੱਤੀ ਕਰਦੇ ਰਹੇ, ਕਿਉਂਕਿ ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਕਿ ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਗੁਰੂ ਕੇ ਸਿੱਖ ਜਿੱਥੇ ਜਿੱਥੇ ਵੀ ਸਤਿਗੁਰੂ ਜੀ ਗਏ ਹਨ, ਉਹਨਾਂ ਸਥਾਨਾਂ ਨੂੰ ਲੱਭਦੇ ਹਨ, ਉਹਨਾਂ ਸਥਾਨਾਂ ਦੀ ਧੂੜ ਆਪਣੇ ਮੱਥੇ ਨੂੰ ਲਾਉਂਦੇ ਹਨ ਅਤੇ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਨਿਸ਼ਾਨੀ ਦੇ ਵਜੋਂ ਉਹਨਾਂ ਸਥਾਨਾਂ ਦੀ ਸੇਵਾ ਸੰਭਾਲ ਕਰਦੇ ਆਏ ਹਨ, ਕਰਦੇ ਰਹਿਣਗੇ। ਸੋ ਇਸੇ ਅਨੁਸਾਰ ਬਾਬਾ ਅਲਮਸਤ ਜੀ ਨੇ ਇਹ ਸਥਾਨ ਨੂੰ ਪ੍ਰਗਟ ਕੀਤਾ ਹੈ। ਪਰ ਇਸੇ ਸਥਾਨ ਦੇ ਉੱਤੇ ਜੋਗੀਆਂ ਦੀ ਮੱਤ ਦੇ ਜੋ ਗੋਰਖਨਾਥ ਵੀ ਇਸ ਸਥਾਨ ਤੇ ਆਇਆ ਸੀ, ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਨਾਲ ਸਿੱਧਾਂ ਨੇ ਚਰਚਾ ਵੀ ਕੀਤੀ ਸੀ। ਸੋ ਇਸ ਕਰਕੇ ਭਾਵੇਂ ਕਿ ਗੁਰੂ ਕੇ ਸਿੱਖਾਂ ਦੇ ਮਨ ਦੇ ਅੰਦਰ ਤੇ ਇਹ ਗੱਲ ਕਦੇ ਨਹੀਂ ਆਉਂਦੀ ਕਿ ਇੱਕ ਸਥਾਨ ਦੇ ਉੱਤੇ ਇਕੱਲੇ ਅਸੀਂ ਹੀ ਰਹੀਏ, ਪਰ ਇਹਨਾਂ ਸਿੱਧਾਂ ਦੇ ਮਨ ਦੇ ਅੰਦਰ ਇਹ ਗੱਲ ਸੀ ਕਿ ਇੱਥੇ ਇਕੱਲੇ ਗੋਰਖਨਾਥ ਦਾ ਹੀ ਸਥਾਨ ਬਣਨਾ ਚਾਹੀਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਨਹੀਂ। ਇਸੇ ਕਰਕੇ ਬਾਬਾ ਅਲਮਸਤ ਜੀ ਦੇ ਨਾਲ ਆ ਕੇ ਝਗੜਾ ਪਾ ਕੇ ਬੈਠ ਗਏ ਕਿ ਤੂੰ ਇੱਥੇ ਆ ਕੇ ਧੂਪ ਬੱਤੀ ਕਰਨ ਲੱਗ ਗਿਆ, ਇਹ ਤਾਂ ਸਾਡੇ ਗੋਰਖਨਾਥ ਦੀ ਜਗ੍ਹਾ ਹੈ। ਬਾਬਾ ਅਲਮਸਤ ਜੀ ਕਹਿਣ ਲੱਗੇ ਕਿ ਠੀਕ ਹੈ, ਤੁਹਾਡੇ ਗੋਰਖਨਾਥ ਦੀ ਵੀ ਜਗ੍ਹਾ ਹੋ ਸਕਦੀ ਹੈ, ਪਰ ਮੈਂ ਤਾਂ ਇਸ ਜਗ੍ਹਾ ਦੀ ਇਸ ਕਰਕੇ ਜਿਹੜੀ ਪੂਜਾ ਕਰ ਰਿਹਾ ਕਿ ਕਿਉਂਕਿ ਇੱਥੇ ਸਤਿਗੁਰਾਂ ਦੇ ਚਰਨ ਪਏ ਨੇ। ਇਹਨਾਂ ਸਿੱਧਾਂ ਦੇ ਮਨ ਦੇ ਅੰਦਰ ਇਹ ਡਰ ਸੀ ਕਿ ਕਿਤੇ ਇਹ ਨਾ ਹੋਵੇ ਸਾਡੇ ਗੋਰਖਨਾਥ ਨੂੰ ਲੋਕ ਭੁੱਲ ਹੀ ਜਾਣ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਪਮਾ ਕਰਨ ਲੱਗ ਜਾਣ ਇਸ ਸਥਾਨ ਤੇ ਆ ਕੇ। ਸੋ ਇਸ ਕਰਕੇ ਬਾਬਾ ਅਲਮਸਤ ਜੀ ਦੇ ਨਾਲ ਝਗੜਾ ਕਰਦੇ ਰਹੇ। ਜਿਹੜੀ ਨਿਸ਼ਾਨੀ ਦੇ ਤੌਰ ਤੇ ਪਿੱਪਲ ਦਾ ਰੁੱਖ ਬਾਬਾ ਅਲਮਸਤ ਜੀ ਨੇ ਦਿਖਾਇਆ ਸੀ ਕਿ ਇਹਨਾਂ ਪੱਤਿਆਂ ਦੇ ਉੱਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜੇ ਦੇ ਨਿਸ਼ਾਨ ਨੇ, ਕਿਉਂਕਿ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਸਮੇਂ ਦੇ ਵਿੱਚ ਸਿੱਧਾਂ ਦੇ ਨਾਲ ਚਰਚਾ ਹੋਈ ਸੀ, ਹੰਕਾਰ ਦੇ ਵਿੱਚ ਆ ਕੇ ਆਪਣੀ ਤਾਕਤ ਦਿਖਾਉਣ ਦੇ ਮਾਰਿਆਂ ਨੇ ਹਨੇਰੀ ਝੱਖੜ ਵਗਾ ਕੇ ਪਿੱਪਲ ਦਾ ਰੁੱਖ ਉਡਾਉਣਾ ਚਾਹਿਆ, ਜਿੱਥੇ ਬਾਕੀ ਦਰਖਤ ਸਾਰੇ ਉੱਡ ਗਏ, ਪੱਟੇ ਗਏ ਜੜ੍ਹਾਂ ਦੇ ਵਿੱਚੋਂ, ਪਰ ਇਸ ਪਿੱਪਲ ਦੇ ਰੁੱਖ ਦੇ ਕੋਲ ਗੁਰੂ ਨਾਨਕ ਦੇਵ ਜੀ ਹੋਣ ਕਰਕੇ ਇਹ ਪਿੱਪਲ ਦਾ ਰੁੱਖ ਜਿਸ ਵਕਤ ਉਖੜਿਆ, ਸਤਿਗੁਰਾਂ ਨੇ ਇਹਨੂੰ ਹੱਥ ਪਾ ਲਿਆ, ਹਿੱਲਣ ਤੱਕ ਨਹੀਂ ਦਿੱਤਾ ਸਤਿਗੁਰਾਂ ਨੇ। ਸੋ ਇਸ ਕਰਕੇ ਮਹਾਰਾਜ ਜੀਆਂ ਦਾ ਹੱਥ ਲੱਗਣ ਕਰਕੇ ਤੇ ਪਿੱਪਲ ਦੇ ਰੁੱਖ ਦੇ ਉੱਪਰ ਪੰਜੇ ਦੇ ਨਿਸ਼ਾਨ ਪ੍ਰਗਟ ਹੋਏ ਤੇ ਸਤਿਗੁਰੂ ਜੀ ਨਿਸ਼ਾਨਦੇਹੀ ਆਪਣੇ ਸਿੱਖਾਂ ਨੂੰ ਆਪ ਦੇ ਕੇ ਜਾਂਦੇ ਹਨ। ਸ੍ਰੀ ਹੇਮਕੁੰਟ ਸਾਹਿਬ ਦਾ ਜਿਹੜਾ ਪਾਵਨ ਸਥਾਨ ਹੈ, ਦਸਵੇਂ ਪਾਤਸ਼ਾਹ ਨੇ ਜੋ ਪੂਰਬਲੇ ਜਨਮ ਦੇ ਵਿੱਚ ਉੱਥੇ ਤਪ ਕੀਤਾ ਹੈ, ਭਾਵੇਂ ਕਿ ਨਿੰਦਿਆ ਕਰਨ ਵਾਲੇ ਕਹਿੰਦੇ ਨੇ ਕਿ ਸਤਿਗੁਰਾਂ ਨੇ ਤਾਂ ਉੱਥੇ ਤਪ ਕੀਤਾ ਹੀ ਨਹੀਂ, ਪਤਾ ਨਹੀਂ ਇਹ ਸਥਾਨ ਕਿੱਥੋਂ ਪ੍ਰਗਟ ਕਰ ਲਿਆ, ਪਰ ਸਤਿਗੁਰੂ ਜੀ ਆਪ ਆਪਣੀ ਰਚਨਾ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਪਾਵਨ ਬਚਿੱਤਰ ਨਾਟਕ ਗੁਰਬਾਣੀ ਦੇ ਵਿੱਚ ਇਹ ਦੱਸ ਕੇ ਗਏ ਨੇ ਕਿ ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਮਹਾਰਾਜ ਜੀ ਦੱਸ ਕੇ ਗਏ ਕਿ ਸੱਤ ਪਰਬਤਾਂ ਦੇ ਵਿਚਕਾਰ ਇੱਕ ਸਥਾਨ ਹੈ, ਉਸ ਜਗ੍ਹਾ ਦੇ ਉੱਤੇ ਬੈਠ ਕੇ ਅਸੀਂ ਤਪ ਕੀਤਾ। ਤੇ ਗੁਰਸਿੱਖਾਂ ਨੇ ਪਾਵਨ ਗੁਰਬਾਣੀ ਵਿਚਾਰੀ ਤੇ ਉਸ ਸਥਾਨ ਦੀ ਭਾਲ ਕੀਤੀ ਤੇ ਅੱਜ ਉਸ ਸਥਾਨ ਦੇ ਉੱਤੇ ਬਹੁਤ ਸੰਗਤਾਂ ਨਤਮਸਤਕ ਹੁੰਦੀਆਂ ਨੇ, ਦਰਸ਼ਨ ਦੀਦਾਰ ਕਰਦੀਆਂ ਨੇ। ਇਹ ਮਤਬੁੱਧ ਸਤਿਗੁਰੂ ਜੀ ਆਪ ਹੀ ਦੇ ਦਿੰਦੇ ਨੇ ਗੁਰਸਿੱਖਾਂ ਨੂੰ। ਤੇ ਤਰਕ ਕਰਨ ਵਾਲਿਆਂ ਨੂੰ ਤਾਂ ਉਹਨਾਂ ਨੂੰ ਤਾਂ ਕੁਝ ਸਮਝਾਉਣ ਦੀ ਲੋੜ ਹੀ ਨਹੀਂ। ਜਿਹਦੀ ਬੁੱਧੀ ਦੇ ਵਿੱਚ ਪਰਮਾਤਮਾ ਹੈ ਹੀ ਨਹੀਂ, ਉਹ ਤਰਕਾਂ ਕਰੀ ਜਾਵੇ ਜੋ ਮਰਜ਼ੀ ਕਰੀ ਜਾਵੇ। ਪਰ ਜਿਹੜੇ ਭਾਵਨਾ ਵਾਲੇ ਗੁਰੂ ਕੇ ਸਿੱਖ ਹਨ, ਉਹ ਤਾਂ ਜਿੱਥੇ ਵੀ ਕਿਤੇ ਪਤਾ ਲੱਗਾ ਕਿ ਸਤਿਗੁਰਾਂ ਦੇ ਚਰਨ ਪਏ ਨੇ ਤੇ ਉਹਨਾਂ ਨੇ ਉੱਥੇ ਸਥਾਨ ਬਣਾ ਦਿੱਤੇ ਨੇ ਬੜੇ ਸੁੰਦਰ। ਬਾਬਾ ਅਲਮਸਤ ਜੀ ਨੇ ਅਰਦਾਸ ਬੇਨਤੀ ਕੀਤੀ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੇ ਹੋਏ ਕਰਤਾਰਪੁਰ ਸਾਹਿਬ ਹੁੰਦੇ ਹੋਏ ਤੇ ਮਹਾਰਾਜ ਜੀ ਫਿਰ ਇੱਥੇ ਪਹੁੰਚੇ ਸਨ, ਜਿਹੜੇ ਸਥਾਨ ਨੂੰ ਪਹਿਲਾਂ ਗੋਰਖਮੱਤਾ ਕਿਹਾ ਜਾਂਦਾ ਸੀ। ਉੱਥੇ ਮਹਾਰਾਜ ਜੀ ਪਹੁੰਚ ਗਏ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਜਦ ਉੱਥੇ ਪਹੁੰਚੇ, ਸਤਿਗੁਰਾਂ ਦੇ ਨਾਲ ਫੌਜਾਂ ਨੇ, ਪਠਾਣੀ ਫੌਜਾਂ ਨੇ, ਬੜਾ ਜਾਹੋ ਜਲਾਲ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਤੇ ਜਦੋਂ ਸਿੱਧਾਂ ਨੂੰ ਪਤਾ ਲੱਗਾ ਕਿ ਇਸ ਗੋਰਖਮੱਤੇ ਨਗਰ ਦੇ ਵਿੱਚ ਮਹਾਰਾਜਿਆਂ ਦੀ ਠਾਠ ਬਾਠ ਵਾਲੇ ਗੁਰੂ ਸਾਹਿਬ ਜੀ ਆ ਗਏ ਹਨ, ਫੌਜਾਂ ਦੇ ਹੱਥਾਂ ਦੇ ਵਿੱਚ ਨੰਗੀਆਂ ਤਲਵਾਰਾਂ, ਵੱਡੇ ਵੱਡੇ ਬਰਛੇ ਜਦੋਂ ਦੇਖੇ ਤੇ ਜਿਹੜੇ ਭੰਗਰਨਾਥ ਵਰਗੇ ਸਿੱਧ ਸੀ ਉਹ ਤਾਂ ਉਸੇ ਵਕਤ ਹੀ ਤਿੱਤਰ ਬਿੱਤਰ ਹੋ ਗਏ। ਆਪਣੀਆਂ ਸ਼ਕਤੀਆਂ ਦੇ ਨਾਲ ਜਾ ਪਹੁੰਚੇ ਗੋਰਖਨਾਥ ਦੇ ਕੋਲੇ। ਉੱਥੇ ਜਾ ਕੇ ਦੱਸਿਆ ਸਾਰਾ ਕੁਝ ਵੀ ਜਿਹੜਾ ਆਪ ਜੀ ਦਾ ਸਥਾਨ ਬਣਿਆ ਹੈ, ਜਿੱਥੇ ਆਪ ਜੀ ਦੀ ਵਿਚਾਰ ਹੋਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਨਾਲ, ਉੱਥੇ ਪਤਾ ਹੀ ਨਹੀਂ ਇੱਕ ਫਕੀਰ ਜਾ ਕੇ ਬੈਠਾ, ਉੱਥੇ ਧੂਪ ਬੱਤੀ ਕਰਨ ਲੱਗ ਗਿਆ, ਉਹ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਬੈਠ ਗਿਆ। ਭਾਵੇਂ ਕਿ ਅਸੀਂ ਆਪਦੀਆਂ ਸ਼ਕਤੀਆਂ ਦੇ ਜ਼ੋਰ ਦੇ ਨਾਲ ਉਸ ਨਿਸ਼ਾਨਦੇਹੀ ਨੂੰ ਵੀ ਖਤਮ ਕੀਤਾ, ਉਹ ਪਿੱਪਲ ਦੇ ਰੁੱਖ ਨੂੰ ਸਾੜ ਦਿੱਤਾ ਹੈ, ਪਰ ਹੁਣ ਉੱਥੇ ਪਤਾ ਨਹੀਂ ਕੌਣ ਮਹਾਰਾਜਿਆਂ ਵਰਗਾ ਇੱਕ ਵਿਅਕਤੀ ਆਇਆ, ਬੜਾ ਜਾਹੋ ਜਲਾਲ, ਬੜੀਆਂ ਫੌਜਾਂ ਦੇ ਨਾਲ, ਹਥਿਆਰ ਚੰਗੇ ਨੇ ਕੋਲ, ਹੁਣ ਉਹ ਆ ਕੇ ਬੈਠ ਗਿਆ, ਦੱਸੋ ਕੀ ਕਰੀਏ। ਹੁਣ ਜਿਹੜਾ ਗੋਰਖਨਾਥ ਸੀ ਉਹ ਭਲੀ ਭਾਂਤ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਲ ਨੂੰ ਦੇਖ ਚੁੱਕਿਆ ਸੀ, ਕਿਉਂਕਿ ਬੜੀਆਂ ਹਨੇਰੀਆਂ ਵਗਾਈਆਂ ਸੀ। ਆਪਾਂ ਸੁਣੀ ਸੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸਾਰੀ ਜੀਵਨੀ, ਕਿਵੇਂ ਉੱਥੇ ਅਲੱਗ-ਅਲੱਗ ਰੂਪ ਬਣਾ ਲਏ, ਇੱਕ ਸ਼ੇਰ ਬਣ ਗਿਆ, ਕੋਈ ਬਿੱਲੀ ਬਣ ਗਿਆ, ਕਦੇ ਲੁੱਕ ਗਏ, ਕਦੇ ਛੁਪ ਗਏ। ਮਹਾਰਾਜ ਜੀ ਨੇ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਲਿਆਂਦਾ ਸੀ। ਤੇ ਇਸੇ ਭੰਗਰਨਾਥ ਦੇ ਸਿਰ ਦੇ ਵਿੱਚ ਤਾਂ ਮਹਾਰਾਜ ਜੀ ਦੇ ਖੜਾਮ ਇੰਨੇ ਵਾਰ ਵੱਜੀ, ਇਹਦੀ ਅਕਲ ਟਿਕਾਣੇ ਲੱਗ ਗਈ ਸੀ। ਇਹ ਅਲੋਪ ਹੋ ਗਿਆ। ਕਹਿੰਦਾ ਜੀ ਲੱਭੋ। ਸਤਿਗੁਰਾਂ ਨੇ ਆਪਦੀ ਖੜਾਮ ਛੱਡ ਦਿੱਤੀ ਤੇ ਉਹ ਖੜਾਮ ਮੇਰੇ ਸਿਰ ਦੇ ਵਿੱਚ ਵੱਜ ਵੱਜ ਕੇ ਇਹਨੂੰ ਲੱਭ ਕੇ ਲੈ ਕੇ ਆਈ। ਹੁਣ ਗੋਰਖਨਾਥ ਭਲੀ ਭਾਂਤ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਦੀ ਸ਼ਕਤੀ ਨੂੰ ਜਾਣਦਾ ਹੈ, ਪਰ ਉਹ ਜਾਣਦਾ ਸੀ ਕਿ ਭੰਗਰਨਾਥ ਹੋਣੀ ਆਪਦੀਆਂ ਰਿੱਧੀਆਂ ਸਿੱਧੀਆਂ ਦਾ ਬੜਾ ਹੰਕਾਰ ਕਰਦੇ ਨੇ, ਇਹਨਾਂ ਦੇ ਜਦ ਤੱਕ ਮੂੰਹ ਦੀ ਨਹੀਂ ਪੈਂਦੀ ਤਦ ਤੱਕ ਇਹ ਹੰਕਾਰ ਨਹੀਂ ਛੱਡਦੇ। ਇਸ ਕਰਕੇ ਗੋਰਖਨਾਥ ਨੇ ਰੋਕੇ ਨਾ, ਕਹਿਣ ਲੱਗਾ ਹਾਂ ਚਾਹੀਦਾ ਸਥਾਨ ਛਡਾਓ ਆਪਣਾ, ਜਾਓ। ਫਿਰ ਉੱਥੋਂ ਭੰਗਰਨਾਥ ਹੋਣੀ ਉੱਥੋਂ ਰਲ ਕੇ ਆ ਗਏ ਉਸੇ ਸਥਾਨ ਦੇ ਉੱਤੇ ਜਿੱਥੇ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਬਿਰਾਜਮਾਨ ਨੇ। ਸੋ ਸਤਿਗੁਰਾਂ ਦਾ ਦਰਬਾਰ ਸਜਿਆ ਹੋਇਆ ਹੈ। ਸਾਰਿਆਂ ਤੋਂ ਪਹਿਲਾਂ ਤਾਂ ਆ ਕੇ ਬੈਠੇ, ਨਮਸਕਾਰਾਂ ਕੀਤੀਆਂ, ਆਦੇਸ਼ ਆਦੇਸ਼ ਇਸ ਤਰ੍ਹਾਂ ਨਮਸਕਾਰ ਕਰਦੇ ਸੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਦੇਸ਼ ਕਿਹਨੂੰ ਕਿਹਾ ਸੀ? ਆਦੇਸ਼ ਤਿਸੈ ਆਦੇਸ਼। ਮਹਾਰਾਜ ਕਹਿੰਦੇ ਨਮਸਕਾਰ ਹੈ। ਕਿਹਨੂੰ ਨਮਸਕਾਰ ਹੈ? ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਮਹਾਰਾਜ ਕਹਿੰਦੇ ਨਮਸਕਾਰ ਸਾਡੀ ਵੀ ਹੈ, ਪਰ ਤੁਹਾਨੂੰ ਨਹੀਂ, ਉਹਨੂੰ ਹੈ ਜਿਹੜਾ ਆਦ ਕਾਲ ਤੋਂ ਚੱਲਿਆ ਆਉਂਦਾ। ਅਨੀਲ ਹੁੰਦਾ ਗਿਣਤੀ ਦਾ ਵਾਚਕ। ਮਹਾਰਾਜ ਕਹਿੰਦੇ ਜਿਹੜਾ ਕੋਈ ਗਿਣਤੀ ਮਿਣਤੀ ਦੇ ਵਿੱਚ ਨਹੀਂ ਹੈ। ਅਨਾਦ ਹੁੰਦਾ ਜਿਹੜਾ ਨਾਦ ਤੋਂ ਰਹਿਤ, ਧੁਨੀ ਤੋਂ ਰਹਿਤ ਹੈ। ਅਨਾਹਤ ਜਿਹੜਾ ਅਨਹਤ ਤੋਂ ਵੀ ਪਰੇ ਹੈ। ਮਹਾਰਾਜ ਕਹਿੰਦੇ ਉਹਨੂੰ ਨਮਸਕਾਰ ਹੈ। ਤੋ ਇਹ ਨਾ ਸਮਝ ਲੈ ਵੀ ਤੁਹਾਨੂੰ ਨਮਸਕਾਰ ਕੀਤੀ, ਅਸੀਂ ਤੁਹਾਡੇ ਅੱਗੇ ਝੁਕ ਗਏ। ਮਹਾਰਾਜ ਕਹਿੰਦੇ ਨਹੀਂ। ਸੋ ਉਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਨਮਸਕਾਰ ਕੀਤੀ ਹੋਈ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਉਸੇ ਤਰ੍ਹਾਂ ਨਮਸਕਾਰ ਕਰ ਦਿੱਤੀ ਕਿ ਆਦੇਸ਼ ਤਿਸੇ ਆਦੇਸ਼। ਪਹਿਲਾਂ ਤਾਂ ਹੁਣ ਇਹ ਨਮਸਕਾਰ ਸੁਣ ਕੇ ਹੀ ਸਿੱਧ ਜਿਹੜੇ ਖਿੱਝ ਗਏ ਕਿ ਸਾਨੂੰ ਨਮਸਕਾਰ ਕਿਉਂ ਨਹੀਂ ਕੀਤੀ, ਇਹ ਅਕਾਲ ਪੁਰਖ ਨੂੰ ਨਮਸਕਾਰਾ ਕਰਦੇ ਨੇ। ਫਿਰ ਆਪਣੀ ਵਿਚਾਰ ਕਰਨ ਲੱਗੇ, ਆਪਣੀ ਬੁੱਧੀ ਦਾ ਜਿਹੜਾ ਹੰਕਾਰ ਸੀ ਵੀ ਅਸੀਂ ਹਜ਼ਾਰਾਂ ਸਾਲਾਂ ਤੱਕ ਜਿਉਂਦੇ ਰਹਿੰਦੇ ਹਾਂ, ਕਿਉਂਕਿ ਸਵਾਸ ਦਸਮ ਦਵਾਰ ਦੇ ਵਿੱਚ ਚੜ੍ਹਾ ਲੈਂਦੇ ਸੀ। ਹੁਣ ਵੇਖ ਲਓ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਵੇਲੇ ਵੀ ਜਵਾਨ ਸੀ ਤੇ ਅੱਜ ਛੇਵੀਂ ਜੋਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਤੇ ਅੱਜ ਵੀ ਭੰਗਰਨਾਥ ਹੋਣੀ ਜਵਾਨ ਨੇ, ਅੱਜ ਫੇਰ ਆ ਗਏ ਵਿਚਾਰ ਕਰਨ। ਬੁੱਧੀ ਦੇ ਵਿੱਚ ਹੰਕਾਰ ਸੀ ਕਿ ਅਸੀਂ ਜਵਾਨ ਰਹਿੰਦੇ, ਅਸੀਂ ਮਰਨ ਤੋਂ ਰਹਿਤ ਹਾਂ। ਮਹਾਰਾਜ ਜੀ ਦੇ ਨਾਲ ਵਿਚਾਰਾ ਕਰਨ ਲੱਗ ਗਏ। ਕਹਿਣ ਲੱਗੇ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਸਾਡੇ ਬਚਨ ਸੁਣੋ ਕਿ ਤੁਸੀਂ ਗ੍ਰਸਤੀ ਜੀਵਨ ਵਾਲੇ ਹੋ, ਤੇ ਹੁਣ ਤੁਸੀਂ ਆ ਕੇ ਸਿੱਧਾਂ ਦੇ ਸਥਾਨ ਤੇ ਬੈਠ ਗਏ ਹੋ। ਵੀ ਗ੍ਰਸਤੀ ਜੀਵਨ ਵਾਲੇ ਮਨੁੱਖ ਦਾ ਸਾਡੇ ਨਾਲ ਬਿਰਕਤੀਆਂ ਦੇ ਨਾਲ ਕੀ ਮੁਕਾਬਲਾ ਹੈ? ਅਸੀਂ ਆਪਦਾ ਘਰ-ਬਾਰ ਤਿਆਗਿਆ, ਦੁਨੀਆ ਛੱਡੀ ਹੈ। ਮਹਾਰਾਜ ਜੀ ਕਹਿਣ ਲੱਗੇ, ਠੀਕ ਹੈ, ਤੁਸੀਂ ਕਿਸ ਤਰ੍ਹਾਂ ਬਿਰਕਤੀ ਹੋ? ਕਹਿੰਦੇ ਦੇਖੋ, ਅਸੀਂ ਘਰ-ਬਾਰ ਛੱਡੇ ਨੇ, ਜੰਗਲਾਂ ਦੇ ਵਿੱਚ ਰਹਿੰਦੇ ਹਾਂ, ਪਿੰਡੇ ਦੇ ਉੱਤੇ ਸਵਾਹ ਮਲ ਕੇ ਰੱਖਦੇ ਹਾਂ, ਸਿਰ ਦੇ ਵਿੱਚ ਸਵਾਹ ਪਾ ਕੇ ਰੱਖਦੇ ਹਾਂ। ਮਹਾਰਾਜ ਕਹਿੰਦੇ ਜਿਹੜੀ ਇਹ ਤੁਹਾਡੀ ਸਵਾਹ ਹੈ ਨਾ, ਇਹ ਤੁਹਾਡੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਅੰਤਰ ਅਗਨ ਬਾਹਰ ਤਨ ਸੁਆਹ। ਮਹਾਰਾਜ ਕਹਿੰਦੇ ਬਾਹਰੋਂ ਹੀ ਹੈ ਸੁਆਹ, ਅੰਦਰੋਂ ਸੁਆਹ ਨਹੀਂ ਹੋ, ਅੰਦਰ ਤਾਂ ਅੱਗ ਬਲ ਰਹੀ ਹੈ, ਅੰਦਰ ਤਾਂ ਹੰਕਾਰ ਦੀ ਅੱਗ ਬਲੀ ਜਾ ਰਹੀ ਹੈ ਵੀ ਸਾਡੀ ਉਮਰ ਬਹੁਤ ਲੰਮੇਰੀ ਹੈ, ਅਸੀਂ ਬਹੁਤ ਜਪੀ ਤਪੀ ਹਾਂ, ਅਸੀਂ ਘਰ-ਬਾਰ ਛੱਡਿਆ। ਮਹਾਰਾਜ ਕਹਿੰਦੇ ਅੰਦਰ ਤਾਂ ਹੰਗਤਾ ਦੀ ਅੱਗ ਬਲੀ ਜਾ ਰਹੀ ਹੈ, ਬਾਹਰ ਮਲੀ ਸੁਆਹ ਕੀ ਕਰੂ? ਸ਼ਿਵ ਭਗਵਾਨ ਆਪਦੇ ਧਰਮ ਦੇ ਐਡੇ ਤਕੜੇ ਪ੍ਰਚਾਰਕ ਸੀ, ਇਹਨਾਂ ਨੇ ਆਪਣੇ ਸਰੀਰ ਨੂੰ ਹੀ ਪ੍ਰਚਾਰ ਬਣਾਇਆ ਹੋਇਆ ਸੀ, ਸਰੀਰ ਦੇ ਉੱਤੇ ਸੁਆਹ ਮਲ ਕੇ ਰੱਖਦੇ ਸੀ। ਕਿਉਂ? ਵੀ ਵੇਖੇ ਤੋਂ ਹੀ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਸਰੀਰ ਦਾ ਹੰਕਾਰ ਨਹੀਂ ਕਰਨਾ, ਇਹਨੇ ਸੁਆਹ ਬਣ ਜਾਣਾ। ਆਪਣੇ ਧਰਮ ਦਾ ਪ੍ਰਚਾਰ ਇਸ ਤਰ੍ਹਾਂ ਕਰਦੇ ਸੀ। ਉਸੇ ਤਰ੍ਹਾਂ ਹੀ ਸਿੱਧ ਉਹਨਾਂ ਦੀ ਰੀਸੇ ਹੀ ਆਪਦੇ ਪਿੰਡੇ ਤੇ ਸੁਆਹ ਮਲਦੇ ਆ, ਸਿਰ ਦੇ ਵਿੱਚ ਸੁਆਹ ਪਾਉਂਦੇ ਆ ਆਪਦੇ 'ਚ। ਦੂਸਰਾ ਮਹਾਰਾਜ ਕਹਿੰਦੇ ਗ੍ਰਸਤੀ ਜੀਵਨ ਜੇ ਤੁਸੀਂ ਤਿਆਗਿਆ, ਫਿਰ ਮਹਾਰਾਜ ਕਹਿੰਦੇ ਮੰਗ ਮੰਗ ਕੇ ਤੁਸੀਂ ਗ੍ਰਸਤੀਆਂ ਦੇ ਘਰੋਂ ਖਾਂਦੇ ਹੋ, ਤੇ ਫਿਰ ਮੰਗਣ ਦੀ ਜ਼ਰੂਰਤ ਕਿਉਂ ਗ੍ਰਸਤੀਆਂ ਤੋਂ ਪੈਂਦੀ ਹੈ ਤੁਹਾਨੂੰ? ਜਦੋਂ ਮਹਾਰਾਜ ਜੀ ਦੇ ਇਸ ਤਰ੍ਹਾਂ ਦੇ ਬਚਨ ਸੁਣੇ, ਮਹਾਰਾਜ ਕਹਿੰਦੇ ਬਾਹਰੋਂ ਜਿਹੜਾ ਇਕੱਲਾ ਪਹਿਰਾਵਾ ਹੈ ਨਾ, ਇਹ ਤਾਂ ਤੁਹਾਡੀ ਵਰਦੀ ਹੈ ਵੀ ਸੁਆਹ ਮਲ ਕੇ ਰੱਖਣੀ। ਇਹ ਗੱਲ ਹਰ ਇੱਕ ਮਨੁੱਖ ਤੇ ਲਾਗੂ ਹੁੰਦੀ ਹੈ, ਭਾਵੇਂ ਕੋਈ ਬਾਹਰੋਂ ਅੰਮ੍ਰਿਤ ਛਕਦਾ ਹੈ, ਬਾਹਰੀ ਤੌਰ ਦੇ ਉੱਤੇ ਕਕਾਰ ਪਾਏ ਨੇ, ਦਸਤਾਰ ਬੰਨੀ ਹੈ, ਦਾੜਾ ਕੇਸ ਰੱਖਿਆ, ਭਾਵੇਂ ਕੋਈ ਜਨੇਊ ਪਾਉਂਦਾ, ਟੋਪੀ ਲੈਂਦਾ, ਬੋਦੀ ਰੱਖਦਾ, ਭਾਵੇਂ ਕੋਈ ਮਸ਼ਹਿਰੇ ਕੱਟਦਾ, ਟੋਪੀ ਲੈਂਦਾ ਤੇ ਆਪਣੀਆਂ ਅਰਕਾਂ ਕੱਟ ਕੇ ਕੱਪੜੇ ਪਾਉਂਦਾ ਮੁਸਲਮਾਨ। ਮਹਾਰਾਜ ਕਹਿੰਦੇ ਬਾਹਰੀ ਵਰਦੀ ਹੈ, ਜਿੱਦਾਂ ਦਾ ਬਾਹਰੋਂ ਹੈ ਉਦਾਂ ਦਾ ਅੰਦਰੋਂ ਵੀ ਹੋਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਮਨ ਨੂੰ ਸਾਧਦਾ ਨਾ ਜਿਹੜਾ ਮਨੁੱਖ, ਇਕੱਲੇ ਸਰੀਰ ਨੂੰ ਨਹੀਂ ਸਾਧਦਾ, ਮਨ ਸਾਧੇ ਸਿੱਧ ਹੋਏ। ਜਿਹੜਾ ਬੰਦਾ ਆਪਣੇ ਬਾਹਰੀ ਸਰੀਰ ਨੂੰ ਸਾਧਨਾ ਕਰ ਲਈ, ਆਪਣੇ ਮਨ ਨੂੰ ਵੀ ਉਸੇ ਤਰ੍ਹਾਂ ਦੇ ਬਣਾ ਲਵੇ। ਬਾਹਰੋਂ ਨਹਾਤਾ ਧੋਤਾ, ਸਾਫ਼ ਕੱਪੜੇ ਪਾ ਲਏ, ਕੇਸ ਧੋ ਲਏ, ਦਾੜਾ ਧੋ ਲਿਆ, ਮਸ਼ਹਿਰੇ ਧੋ ਲਏ, ਅੱਖਾਂ ਧੋ ਲਈਆਂ, ਮਹਾਰਾਜ ਕਹਿੰਦੇ ਅੰਦਰੋਂ ਵੀ ਉਹਨਾਂ ਸਾਫ਼ ਬਣ। ਬਾਹਰੋਂ ਨਹਾਉਣਾ ਵੀ ਲੋਕ ਇਹ ਨਾ ਕਹਿ ਦੇਣ ਕਿਤੇ ਗੰਦੀ ਗੰਦਗੀ ਦੇ ਨਾਲ ਭਰਿਆ, ਇਹਦੇ ਕੋਲ ਨਹੀਂ ਰੁਕਣਾ। ਪਰ ਮਹਾਰਾਜ ਕਹਿੰਦੇ ਮਨ ਵੀ ਸਾਫ਼ ਕਰ, ਵੀ ਜੇ ਕਦੇ ਮਨ ਦੀ ਖੇਡ ਬਣੇ, ਪ੍ਰਮਾਤਮਾ ਇਹ ਨਾ ਕਹੇ ਕਿ ਇਹਦਾ ਮਨ ਗੰਦਾ, ਇਹਦੇ ਕੋਲ ਨਹੀਂ ਰੁਕਣਾ।
ਮਨ ਵੀ ਉਨਾ ਹੀ ਸਾਫ਼ ਕਰ ਲਿਆ ਜਿੰਨਾ ਬਾਹਰੋਂ ਸਰੀਰ ਕੀਤਾ ਹੈ। ਸੋ ਜਦੋਂ ਇਸ ਤਰ੍ਹਾਂ ਸਤਿਗੁਰਾਂ ਦੇ ਬਚਨ ਸੁਣੇ, ਆ ਗਏ ਫਿਰ ਆਪਣੀ ਔਕਾਤ ਦੇ ਉੱਤੇ ਚੜ੍ਹ ਗਏ ਗੁੱਸੇ, ਅੱਖਾਂ ਨੇਤਰ ਲਾਲ ਕਰ ਲਏ ਇਹਨਾਂ ਸਿੱਧਾਂ ਨੇ, ਉੱਡ ਗਏ ਹਵਾ ਦੇ ਵਿੱਚ, ਲੱਗੇ ਆਪਦਾ ਜੌਹਰ ਦਿਖਾਉਣ, ਹਨੇਰੀਆਂ ਤੂਫਾਨ ਲਿਆਉਣ ਲੱਗ ਗਏ। ਪਰ ਸਤਿਗੁਰੂ ਜੀ ਬੈਠੇ ਹੋਏ ਨੇ ਚੌਂਕੜਾ ਮਾਰ ਕੇ। ਮਹਾਰਾਜ ਜੀਆਂ ਦਾ ਤਾਪ ਤੇਜ ਇੰਨਾ ਤੇਜ਼ ਹੈ ਕਿ ਮਹਾਰਾਜ ਜੀਆਂ ਦੇ ਕੋਲ ਆਉਣ ਦੀ ਹਿੰਮਤ ਨਹੀਂ ਕਰਦੇ ਪਏ। ਜਦੋਂ ਬਹੁਤ ਆਪਣਾ ਬਲ ਲਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਉੱਪਰ ਜਿਵੇਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਦੋਂ ਇਸ ਤਰ੍ਹਾਂ ਆਪਣਾ ਬਲ ਲਾ ਲਾ ਕੇ ਹਾਰ ਗਏ, ਥੱਕ ਗਏ, ਫਿਰ ਚਲੇ ਗਏ ਗੋਰਖਨਾਥ ਦੇ ਕੋਲੇ। ਕਹਿੰਦੇ ਉਹ ਨਹੀਂ ਸਾਡੇ ਵੱਸ ਦੇ ਵਿੱਚ ਆਉਣ ਵਾਲਾ, ਉਹਨੂੰ ਵੱਸ 'ਚ ਕਰਨਾ, ਉਹ ਜਗ੍ਹਾ ਨੂੰ ਵੱਸ 'ਚ ਕਰਨਾ ਸਾਡੇ ਵੱਸ ਦੀ ਗੱਲ ਨਹੀਂ। ਗੋਰਖਨਾਥ ਹੱਸਣ ਲੱਗ ਗਏ, ਕਹਿਣ ਲੱਗਾ ਪਤਾ ਤਾਂ ਮੈਨੂੰ ਪਹਿਲਾਂ ਹੀ ਸੀ, ਪਰ ਤੁਹਾਡੀ ਜਿਹੜੀ ਹਉਮੈ ਹੰਗਤਾ ਨੇ ਨਾਸ਼ ਨਹੀਂ ਹੁੰਦੀ, ਇਸੇ ਕਰਕੇ ਤੁਹਾਨੂੰ ਭੇਜਿਆ ਸੀ, ਇਸੇ ਕਰਕੇ ਹੀ ਤੁਹਾਨੂੰ ਉੱਥੇ ਭੇਜਿਆ ਸੀ ਵੀ ਜਾ ਕੇ ਤੁਸੀਂ ਦੇਖ ਹੀ ਆਓ ਪਹਿਲਾਂ। ਜੇ ਤੁਹਾਨੂੰ ਨਾ ਭੇਜਦੇ ਤੇ ਤੁਹਾਡੀ ਹਉਮੈ ਜਿਹੜੀ ਸੀ ਉਹ ਵਧੀ ਜਾਣੀ ਸੀ, ਘਟਣੀ ਨਹੀਂ ਸੀ। ਸੋ ਇਸ ਕਰਕੇ ਗੋਰਖਨਾਥ ਕਹਿਣ ਲੱਗਾ ਹੁਣ ਦੁਨੀਆਦਾਰੀ ਦਾ ਖਹਿੜਾ ਬਿਲਕੁਲ ਛੱਡੋ। ਜੋ ਉਪਦੇਸ਼ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅੱਜ ਦਿੱਤਾ ਹੈ ਕਿ ਸਰੀਰ ਜਿਹੜਾ ਹੈ, ਜਿਸ ਤਰ੍ਹਾਂ ਸਰੀਰ ਨੂੰ ਨਾਸ਼ਵੰਤ ਬਣਾਇਆ ਨਾ ਸੁਆਹ ਮਲ ਮਲ ਕੇ ਵੀ ਇਹ ਸੁਆਹ ਇਹਦੇ ਵਿੱਚ ਕੱਖ ਨਹੀਂ ਹੈ, ਉਸੇ ਤਰ੍ਹਾਂ ਗੋਰਖਨਾਥ ਕਹਿਣ ਲੱਗਾ ਆਪਣੇ ਮਨਾਂ ਨੂੰ ਵੀ ਇਸ ਤਰ੍ਹਾਂ ਬਣਾ ਲਓ ਵੀ ਸਾਨੂੰ ਦੁਨੀਆਦਾਰੀ ਦੇ ਉੱਤੇ ਕਿਸੇ ਜਗ੍ਹਾ ਦੀ ਲੋੜ ਨਹੀਂ ਹੈ। ਫਿਰ ਤਾਂ ਸਾਡੇ ਮਨ ਅੰਦਰ ਵੀ ਲੋਭ ਹੈ ਕਿ ਫਲਾਨੀ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ, ਫਲਾਨੀ ਜਗ੍ਹਾ ਸਾਡੀ ਹੈ। ਅੱਜ ਦੁਨੀਆਦਾਰੀ ਦੇ ਵਿੱਚ ਦੁਨੀਆਦਾਰੀ ਦੇ ਕਹਿਣ ਮੁਤਾਬਕ ਦੁਨੀਆਦਾਰੀ ਨੂੰ ਦਿਖਾਉਣ ਦੇ ਲਈ ਬੜੇ ਮਹਾਂਪੁਰਸ਼ ਬਣੇ ਬੈਠੇ ਨੇ, ਬੜੇ ਬ੍ਰਹਮ ਗਿਆਨੀ ਨੇ, ਬਹੁਤ ਕਹਿੰਦੇ ਜੀ ਇਹ ਤਾਂ ਬੜਾ ਪੁੱਜਿਆ ਹੋਇਆ ਮਹਾਂਪੁਰਸ਼ ਹੈ। ਪਰ ਜਦੋਂ ਕਦੇ ਗੱਲ ਆਉਂਦੀ ਹੈ ਪੱਗ ਤੇ, ਜਦੋਂ ਕਦੇ ਗੱਲ ਆਉਂਦੀ ਹੈ ਜ਼ਮੀਨ ਜਾਇਦਾਦ ਤੇ, ਉਦੋਂ ਵੱਡੇ ਵੱਡੇ ਮਹਾਂਪੁਰਸ਼ ਲੋਭ ਦੇ ਮਾਰੇ ਜਾਂਦੇ ਨੇ। ਵੱਡੇ ਵੱਡੇ ਸੰਤ ਕਹਾਉਣ ਵਾਲੇ ਉਸ ਵਕਤ ਲੋਭ ਦੇ ਵਿੱਚ ਜਕੜੇ ਜਾਂਦੇ ਨੇ ਵੀ ਇਹ ਦਸ ਕਿੱਲੇ ਪੈਲੀ ਆਉਂਦੀ, ਇਸ ਜਗ੍ਹਾ ਨੂੰ ਮੈਂ ਕਿਵੇਂ ਸਥਾਨ ਛੱਡ ਦਿਆਂ। ਤੇ ਪਰ ਸਾਰੀ ਜ਼ਿੰਦਗੀ ਦੁਨੀਆ ਨੂੰ ਕਹਿੰਦੇ ਅਸੀਂ ਬ੍ਰਹਮ ਗਿਆਨੀ, ਅਸੀਂ ਮਹਾਂਪੁਰਸ਼, ਅਸੀਂ ਸੰਤ। ਫਿਰ ਤਿਆਗ ਦੀ ਭਾਵਨਾ ਕਿੱਥੇ ਗਈ ਚਲੀ? ਕੀ ਤਿਆਗ ਕੀਤਾ? ਕੱਲੇ ਪਹਿਰਾਵੇ ਦਾ ਹੀ ਤਿਆਗ ਕੀਤਾ ਨਾ, ਹੋਰ ਤਾਂ ਅੰਦਰੋਂ ਕੁਝ ਤਿਆਗਿਆ ਹੀ ਨਹੀਂ ਗਿਆ। ਕੱਲਾ ਪਹਿਰਾਵਾ ਹੀ ਤਿਆਗਿਆ ਵੀ ਦੁਨੀਆਦਾਰੀ ਨਾਲ ਦੇ ਕੱਪੜੇ ਨਹੀਂ ਪਾਏ, ਪੈਂਟਾਂ ਸ਼ਰਟਾਂ ਨਹੀਂ ਪਾਈਆਂ, ਲੋਅਰਾਂ ਟੀ ਸ਼ਰਟਾਂ ਨਹੀਂ ਪਾਈਆਂ, ਵੀ ਚੋਲਾ ਪਾਈ ਰੱਖਿਆ ਸਾਰੀ ਜ਼ਿੰਦਗੀ, ਪਰ ਬਾਹਰੀ ਤਿਆਗ ਹੀ ਰਿਹਾ, ਅੰਦਰੋਂ ਤਿਆਗ ਨਹੀਂ ਕੀਤਾ। ਜਿੱਦਾਂ ਦੀ ਹਾਲਤ ਲੋਕਾਂ ਦੀ ਸੀ ਉਦਾਂ ਦੀ ਹਾਲਤ ਹੀ ਚੋਲੇ ਵਾਲੇ ਦੀ ਰਹੀ। ਸੋ ਇਹ ਸਤਿਗੁਰਾਂ ਨੇ ਜਦੋਂ ਉਪਦੇਸ਼ ਦਿੱਤਾ, ਫਿਰ ਗੋਰਖਨਾਥ ਨੇ ਇਹ ਚੀਜ਼ ਮੰਨ ਲਈ ਕਿ ਵਾਕਿਆ ਹੀ ਮਨ ਦੇ ਅੰਦਰੋਂ ਲੋਭ ਨਹੀਂ ਨਿਕਲਦਾ। ਫਿਰ ਪਹਾੜਾਂ ਵੱਲ ਨੂੰ ਚਲੇ ਗਏ, ਪੱਕਾ ਕਹਿਣ ਲੱਗੇ ਹੁਣ ਇਸ ਧਰਤੀ ਦੇ ਉੱਤੇ ਕਦੇ ਨਹੀਂ ਆਉਣਾ। ਉਸ ਤੋਂ ਬਾਅਦ ਕਦੇ ਧਰਤੀ ਦੇ ਉੱਪਰ ਨਹੀਂ ਆਏ। ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹ ਸਥਾਨ ਜਿਹੜਾ ਸੀ, ਜਿਹਦਾ ਨਾਂ ਗੋਰਖ ਮੱਤਾ ਰੱਖਿਆ ਹੋਇਆ ਸੀ, ਫਿਰ ਇੱਥੇ Nanak mata ਨਾਂ ਦਾ ਇਹ ਸਥਾਨ ਜਿਹੜਾ ਸੀ ਉਹ ਪ੍ਰਗਟ ਕਰ ਦਿੱਤਾ ਸੀ। ਸਤਿਗੁਰਾਂ ਨੇ ਫਿਰ ਇੱਥੇ ਸਿੱਖਾਂ ਸੇਵਕਾਂ ਦੀ ਸੇਵਾ ਲਾ ਦਿੱਤੀ, ਭਾਈ ਇਸ ਸਥਾਨ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਕਰਨੀ ਹੈ, ਗੁਰੂ ਕੇ ਸਿੱਖ ਇਸ ਸਥਾਨ ਤੇ ਆਵਣ ਕਰਨਗੇ, ਦਰਸ਼ਨ ਦੀਦਾਰ ਕਰਿਆ ਕਰਨਗੇ। ਸੋ ਇਸ ਪ੍ਰਕਾਰ ਇਹ ਪ੍ਰਸੰਗ ਦੀ ਜਿਹੜੀ ਸੰਪੂਰਨਤਾ ਹੋਈ।